ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਣੰਜਾ ਨੰਬਰ ਸ਼ਲੋਕ ਦੇ ਅੰਦਰ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਸਤਿਗੁਰੂ ਜੀ ਆਖਦੇ ਨੇ ਕਿ ਹੇ ਮਿੱਤਰ, ਇਸ ਗੱਲ ਨੂੰ ਸਮਝ, ਸੱਚ ਕਰਕੇ ਜਾਣ ਕਿ ਇਸ ਜਗਤ ਦਾ ਜਿੰਨਾ ਵੀ ਪਸਾਰਾ ਹੈ, ਜੋ ਵੀ ਦਿਖ ਰਿਹਾ ਹੈ, ਸੰਸਾਰ ਦੀ ਹਰ ਵਸਤੂ, ਪਦਾਰਥ ਜਾਂ ਕੁਦਰਤ ਵਿੱਚ ਘੜੀ ਗਈ ਹਰ ਘਾੜਤ, ਇਹ ਸਭ ਝੂਠ ਹੈ, ਭਾਵ ਸਦੀਵ ਨਹੀਂ, ਨਾਸ਼ਵੰਤ ਹੈ। ਇਸ ਵਿੱਚ ਕੋਈ ਸ਼ੱਕ ਨਹੀਂ, ਇਹ ਸਭ ਕੁਝ ਜੋ ਅੱਜ ਹੈ, ਪਰ ਜੇਕਰ ਲੱਗਦਾ ਹੈ ਕਿ ਇਹ ਰਚਨਾ ਸਦਾ ਵਾਸਤੇ ਹੈ, ਇਹ ਝੂਠ ਹੈ, ਅਸੱਤ ਹੈ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਗੁਰੂ ਪਾਤਸ਼ਾਹ ਜੀ ਆਖਦੇ ਨੇ ਕਿ ਹੇ ਭਾਈ, ਜਿਸ ਪਸਾਰੇ ਤੇ ਪਦਾਰਥਾਂ ਦੀ ਖਿੱਚ ਵਿੱਚ, ਮੋਹ ਵਿੱਚ ਫਸਿਆ ਸਭ ਕੁਝ ਆਪਣਾ ਤੇ ਸਦੀਵ ਸਮਝੀ ਬੈਠਾ ਹੈ, ਇਹਨਾਂ ਵਿੱਚੋਂ ਕੁਝ ਵੀ ਸਥਿਰ ਨਹੀਂ, ਸਦਾ ਨਹੀਂ। ਇਹ ਸਾਰੇ ਜਗਤ ਦਾ ਪਸਾਰਾ ਤਾਂ ਇੰਜ ਹੈ ਜਿਵੇਂ ਰੇਤ ਦੀ ਉਸਰੀ ਹੋਈ ਕੰਧ, ਜਿਸ ਦੀ ਬੁਨਿਆਦ ਬਹੁਤ ਥੋੜ੍ਹੀ ਹੁੰਦੀ ਹੈ। ਸਦੀਵ ਕੇਵਲ ਅਕਾਲ ਪੁਰਖ ਦੀ ਸਤਾ ਹੀ ਹੈ।